ਕਪੂਰਥਲਾ ਦੇ ਇੱਕ ਵਿਅਕਤੀ ਦਾ ਅਮਰੀਕਾ ਵਿੱਚ ਕਤਲ ਕਰ ਦਿੱਤਾ ਗਿਆ ਹੈ ਅਮਰੀਕਾ ਦੇ ਸ਼ਿਕਾਗੋ ਵਿੱਚ ਨਵੀਨ ਸਿੰਘ ਦੇ ਅਮਰੀਕੀ ਮੂਲ ਦੇ ਇੱਕ ਕਾਲੇ ਵਿਅਕਤੀ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ ਮ੍ਰਿਤਕ ਦੀ ਪਛਾਣ ਨਵੀਨ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਕੂਕਾ ਤਲਵੰਡੀ ਹਾਲ ਵਾਸੀ ਨਡਾਲਾ ਵੱਜੂ ਹੋਈ ਹੈ ਦੱਸ ਦਈਏ ਨਵੀਨ ਸਿੰਘ ਦੇ ਅਮਰੀਕਾ ਵਿੱਚ ਇੱਕ ਸਟੋਰ ਨੇ ਜਿਸ ਥਾਂ ਇਹ ਘਟਨਾ ਵਾਪਰੀ ਹੈ ਉਹ ਨਵੀਨ ਸਿੰਘ ਦੀ ਸ਼ਰਾਬ ਦੀ ਦੁਕਾਨ ਸੀ ਅਮਰੀਕੀ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਮ੍ਰਿਤਕ ਨੰਡਾਲਾ ਲੋਕਪਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਜਥੇਦਾਰ ਸੋਰਜ ਸਿੰਘ ਦਾ ਜਵਾਈ ਸੀ ਫਿਲਹਾਲ ਪੁਲਿਸ ਨੇ ਨਵੀਨਦੇਸ ਸਟੋਰ ਨੂੰ ਸੀਲ ਕਰ ਦਿੱਤਾ ਹੈ ਜਿੱਥੇ ਇਹ ਘਟਨਾ ਵਾਪਰੀ ਹੈ ਕਿੰਜ਼ਾ ਇਹ ਕੀ ਮਾਮਲਾ ਹੈ ਇਹ ਜਿਹਨਾਂ ਦੀ ਡੈਥ ਹੋਈ ਕੀ ਲੱਗਦੀ ਸੀ ਤੁਹਾਡੇ ਉਹ ਸਾਡੇ ਜਵਾਈ ਸੀ ਭਰਾ ਦਾ ਜਵਾਈ ਸੀ ਹਾਂਜੀ ਕਿਦਾਂ ਵਾਪਰੀ ਘਟਨਾ ਉਹ ਪਰ ਇਹ ਸਟੋਰ ਤੇ ਹੀ ਹੈ ਲੀਕਰ ਸਟੋਰ ਸੀ ਤੇ ਉਹ ਸੌਧਰਣ ਆਇਆ ਕਿ ਦਰਦੂਰ ਲੈਣਵਾਇ ਬਸ ਹੀਆ ਮਾੜਾ ਮੋਟਾ ਆਇਆ ਉਹਨਾਂ ਨਾਲ ਇਹ ਇਦਾਂ ਕੋਈ ਰੇਡ ਗੁੱਟ ਤੋਂ ਗੱਲ ਵੀ ਨਹੀਂ ਕੀਤੀ ਉਪਰ ਉਹਨਾਂ ਨੇ ਆਖਿਆ ਭਾਈ ਜੀ ਤੈਨੂੰ 12 ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਲੈ ਸਾਡੇ 3 ਮੀਟ ਫਿਕਸ ਨਹੀਂ ਉਹ ਲਈ ਹੀ ਕੜਾ ਨਵਾਂ ਕੰਮ ਕਰਨੇ ਪੁਰਾਣਾ ਸਟੋਰ ਸਾਡਾ ਅਰਥਰੀ ਹੈਗਾ ਮੋੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ ਮੁੜ ਕੇ ਮੁੰਡੇ ਨਾਲ ਗੱਲ ਚਲਦੀ ਵੀ ਫੋਨ ਤੇ ਮੁੰਡਾ ਇੱਥੇ ਸੀ ਮੁੰਡਾ ਨਾਲ ਦੇ ਸਟੋਰ ਤੇ ਆਪਣਾ ਸਟੋਰ ਸੀ ਇਹਨਾਂ ਦੇ ਆਪਣਾ ਸਟੋਰ ਸੀ ਜਦੋਂ ਪੂਰਤ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਏ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ ਉਹਨੂੰ ਚੱਕ ਕੇ ਦੇਖਿਆ ਸੀ ਬਸ ਉਹਦੀ ਬਾਹਾਂ ਦੇ ਵਿੱਚ ਹੀ ਦੰਦ ਤੋੜ ਤੇ ਇਹਨੇ ਕਰਦੇ ਨੇ ਪੁਲਿਸ ਆ ਗਈ ਕਿਨੇ ਚਿਰ ਉੱਥੇ ਰਹਿ ਰਹੇ ਸੀ ਉੱਥੇ ਤਕਰੀਬਨ ਕੋਈ 30 33 ਚੌਥੀ ਸਾਲ ਹੋ ਗਏ ਸੀ ਕਿੰਨੇ ਸਾਰੇ ਲਗਭਗ ਹੋ ਗਏ ਠੀਕ ਹੈ ਤੇ ਉਹਨਾਂ ਨੇ ਇੱਥੇ ਹੀ ਕਾਰੋਬਾਰ ਆਪਣਾ ਖੋਲ੍ਹਣਾ ਸੀ 16 ਤਰੀਕ ਨੂੰ ਬੇਟੀ ਨਹੀਂ ਆਣਾ ਸੀ ਉਸ ਤੋਂ ਬਾਅਦ ਉਹਨੂੰ ਕੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਕੁਝ ਜ਼ਮੀਨ ਲਈ ਸੀ ਉਹ ਬਿਆਹ ਬਿਆਨਾ ਬੁਣਾ ਕੀਤਾ ਸੀ ਇੱਥੇ ਆਪਣੇ کاروبار ਕੋਲਣੇ ਹੁਣ ਲਗਭਗ ਸਾਲ ਇੱਥੇ ਰਹਿਣਾ ਸੀ ਪਰ ਮੈਨੂੰ ਕਹਿਣ ਲੱਗਾ ਜੱਤਾ ਜੀ ਹਣੀ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਨਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ ਮੁੰਡੇ ਹੈ ਜਿਹੜੇ ਕੰਮ ਕਰਦੇ ਨੇ ਤੇ ਹੁਣ ਵੱਡਾ ਹੋ ਗਿਆ ਇੱਥੇ ਆਪਾਂ کاروبار ਖੋਲ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਉਣਾ ਤਾਂ ਦੀ ਗੱਲਬਾਤ ਹੋਈ ਫੋਨ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਪੁਲਿਸ ਨੇ ਪੁਲਿਸ ਨੇ ਉਹਦੀ ਸਟੋਰ ਬੰਦ ਕਰਕੇ ਉਹਨਾਂ ਨੂੰ ਅਨਸ਼ੀਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਲਤ ਕੋ ਉਹਨਾਂ ਨੂੰ ਤੇ ਹੁਣ ਸਾਡੇ ਪਰਿਵਾਰਗੇ ਆਇਤੋਂ ਭਾਜੀ ਦਾ ਭਾਜੀ ਵੀ ਗਿਆ ਪਰਿਵਾਰ ਵੀ ਗਿਆ ਪਹਿਲਾਂ ਵੀ ਪਿੱਛਲੀ ਨੂੰ ਉੱਥੇ ਫੈਮਲੀ ਨਾਲ ਤੇ ਹੁਣ ਇਹ ਗਏ ਨਹੀਂ ਹੁਣ ਉੱਥੇ ਰਾਤ ਪਈ ਹੁਣ ਉਸ ਵੀਰੇ ساری ਕਾਰਬਾਰੀ ਕੱਢਗੇ ਦੋਸ਼ੀ ਕਾਬੂ ਕਰ ਲਿਆ ਪੁਲਿਸ ਦੋਸ਼ੀ ਕਾਬੂ ਹੋ ਗਿਆ ਮਿਲ ਗਿਆ ਕਾਬੂ ਉਹ ਜਿਹੜਾ ਦੇਖਿਆ ਉਹਨਾਂ ਉਹ ਅੱਗੇ ਵੀ ਆਂਦਾ ਜਾਂਦਾ ਸੀ ਉਸ ਸਟੋਰ ਤੇ ਜਾ ਪਹਿਲਾਂ ਵੀ ਜਾਂਦਾ ਜਾਂਦਾ ਸੀ ਸਟੋਰ ਤੇ ਬਸ ਗੱਲ ਮੜੀ ਦੀ ਗੱਲ ਤੋਂ ਬੈਸ ਸਹੀ ਆਇਆ ਨੇ ਕਹਿ ਵੀ ਤੂੰ ਭਾਈ ਤੈਨੂੰ ਬਾਰਖਾਂ ਦਾ ਲੱਲੇ ਤੇ ਸਾਡੇ ਤੇ ਡੇੜੇ ਖੋਈ ਨੇ ਤੇ ਬਸ ਇੱਥੇ ਹੀ ਉਹਨੇ ਚੱਕੇ ਘੋੜੀ ਮਾਰਤੀ ਉਹ ਵੀ ਕਸਟਮ ਲੱਗੇ ਆਗੇ ਸੀਗੇ ਉਹਨਾਂ ਰੋਲਾ ਰੋਪਾ ਉਸੇ ਦੇ ਪੁਲਿਸ ਨੂੰ ਕਾਰ ਕੀਤੀ ਪੁਲਿਸ ਦੋ ਮਿੰਟਾਂ ਦੀ ਪੁਲਿਸ ਆ ਗਈ ਜਦੋਂ ਸਾਡਾ ਬੰਡਾ ਗਿਆ ਉੱਥੇ ਜਾਂਦਿਆਂ ਬਸ ਉਹ ਡਿੱਗਾ ਪਿਆ ਹੀ ਪੁਲਿਸ ਨੇ ਫਿਰ ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ ਕੋਈ ਨਹੀਂ ਕੁਝ ਨਹੀਂ ਆ ਉਹਨਾਂ ਸਾਰਾ ਕੁਝ ਪੁਲਿਸ ਨੇ ਆਪਣੇ ਕੰਟਰੋਲ ਚ ਕੀਤਾ ਉਹਨਾਂ ਨੇ ਪੁੱਛ-ਕਿਛ ਕਰਕੇ ਫਿਰ ਦਾ ਅਗਲੀ ਕਾਰਵਾਈ ਕਰਨੀ ਬਾਡੀ ਬੁੱਡੀ ਦੀ ਨਹੀਂ ਹਲਦ ਖਾ। ਹੁਣ ਜਾਣਗੇ ਸਵੇਰੇ ਦਿਨ ਚੜੇਗਾ ਜਾਂ ਥੋੜੇ ਰਾਤ ਦੇ ਉੱਤੇ ਫਿਰ ਦਿਨ ਚੜੇਗਾ ਤੇ ਮੈਂ ਹੁਣ ਬੰਦੇ ਨਾਲ ਗੱਲ ਕੀਤੀ ਹੈ। ਕਹਿੰਦੇ ਸਵੇਰੇ ਦਿਨ ਚੜਨ ਦਾ ਸਕੇ ਰਹੀ ਹੈ। ਕਰ ਦਿਆਂ ਕਾਰਵਾਈ ਪੁੱਛਦੇ ਪੁੱਛ ਕੇ ਮਿਲਦੀ ਹੈ। ਹਾਂਜੀ।